ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਕਹਾਣੀ ਸੁਣਾਉਣੇ ਆਂਗੇ। ਹਕੀਕਤ ਹੈ, ਕਿਵੇਂ ਨਾ ਕਿਵੇਂ ਜ਼ਿੰਦਗੀ ਲੰਘ ਰਹੀ ਹੈ, ਜ਼ਿੰਦਗੀ ਦੇ ਸਫ਼ਰ ਹੈ, ਕਿਸੇ ਦੇ ਕਿਸ ਤਰ੍ਹਾਂ, ਕਿਸੇ ਦੇ ਕਿਸ ਤਰ੍ਹਾਂ। ਇੱਕ ਸਫ਼ਰ ਦੀ ਗੱਲ ਤੁਹਾਨੂੰ ਮੈਂ ਦੱਸਦੀ ਹਾਂ ਅੱਜ। ਜੱਸੀ ਵਰਗੀਆਂ ਤਿੰਨ ਭੈਣਾਂ ਸੀ, ਜੱਸੀ, ਦੇਬੋ ਤੇ ਤੇਜੋ। ਤਿੰਨਾਂ ਦੇ ਭਰਾ ਨਹੀਂ ਸੀ। ਮਾਂ ਬਿਮਾਰ ਰਹਿੰਦੀ ਸੀ, ਮੰਜੇ 'ਤੇ ਬੈਠੀ ਸੀ, ਜੋੜਾਂ 'ਚ ਦਰਦ ਸੀ। ਤੇਜੋ ਛੋਟੀ ਹੋਣ ਕਰਕੇ ਲਾਡਲੀ ਧੀ ਸੀ। ਜੱਸੀ ਦਾ ਰਿਸ਼ਤਾ ਪੱਕਾ ਕਰ ਦਿੱਤਾ ਗਿਆ। ਉਸ ਵੇਲੇ ਦੇਖਾ ਦਿਖਾਈ ਨਹੀਂ ਦਾ ਸਮਾਂ ਨਹੀਂ ਸੀ, ਪਰ ਲੜਕਾ ਚੋਰੀਓਂ ਦੇਖ ਜਾਂਦਾ ਜੱਸੀ ਨੂੰ ਤੇ ਰਿਸ਼ਤੇ ਤੋਂ ਇਨਕਾਰ ਕਰ ਜਾਂਦਾ। ਜੱਸੀ ਦਾ ਰਿਸ਼ਤਾ ਟੁੱਟ ਜਾਂਦਾ, ਕਿਉਂਕਿ ਜੱਸੀ ਰੰਗ ਦੀ ਕਾਲੀ ਸੀ। ਤਿੰਨੋਂ ਭੈਣਾਂ ਹੀ ਸਾਂਵਲੇ ਰੰਗ ਦੀਆਂ ਸੀ, ਪਰ ਜੱਸੀ ਜ਼ਿਆਦਾ ਕਾਲੀ ਸੀ। ਹੁਣ ਮਾਂ-ਬਾਪ ਨੂੰ ਜ਼ਿਆਦਾ ਫਿਕਰ ਹੋ ਗਿਆ ਵੀ ਵਿਆਹ ਕਿਵੇਂ ਹੋਵੇਗਾ ਕੁੜੀਆਂ ਦਾ। ਜੱਸੀ ਵਾਸਤੇ ਹੋਰ ਜਗ੍ਹਾ ਦੱਸ ਪਈ। ਲੜਕਾ ਵੱਡੀ ਉਮਰ ਦਾ ਸੀ, ਪਰ ਪਿਓ ਨੇ ਝੱਟ ਹਾਂ ਕਰ ਦਿੱਤੀ। ਜੱਸੀ ਦਾ ਰਿਸ਼ਤਾ ਪੱਕਾ ਹੋ ਗਿਆ ਤੇ ਵਿਆਹ ਕਰ ਦਿੱਤਾ ਗਿਆ। ਤੇਜੋ ਹਜੇ 3 ਸਾਲ ਦੀ ਸੀਗੀ। ਸਾਲ ਹੀ ਹੋਇਆ ਸੀ ਜੱਸੀ ਦੇ ਵਿਆਹ ਨੂੰ ਕਿ ਜੱਸੀ ਦੇ ਪਿਓ ਦੀ ਅਚਾਨਕ ਮੌਤ ਹੋ ਜਾਂਦੀ ਹੈ ਐਕਸੀਡੈਂਟ 'ਚ। ਜੱਸੀ ਆਪਦੇ ਪਿਓ ਦੀ ਮੌਤ ਤੋਂ 1 ਸਾਲ ਬਾਅਦ ਦੇਬੋ ਦਾ ਰਿਸ਼ਤਾ ਆਪਦੀ ਰਿਸ਼ਤੇਦਾਰੀ 'ਚ ਲੈ ਜਾਂਦੀ ਆ। ਇੱਧਰ ਮਾਂ ਵੀ ਗਠੀਆ ਵਾ, ਜੋੜਾਂ 'ਚ ਦਰਦ ਹੋਣ ਕਰਕੇ ਹਮੇਸ਼ਾ ਲਈ ਮੰਜੇ 'ਤੇ ਬਹਿ ਜਾਂਦੀ ਆ। ਇੱਕ ਦੁੱਖ ਤੇਜੋ ਦਾ ਤੇ ਇੱਕ ਪਿਓ ਦਾ। ਪਿਓ ਕਰਕੇ ਘਰ ਦਾ ਜੋ ਖਰਚ ਜੋ ਚੱਲਦਾ ਸੀ, ਤੇਜੋ ਨਿਆਣੀ ਸੀਗੀ। ਹੁਣ ਜ਼ਮੀਨ ਤਾਂ ਬਹੁਤ ਸੀਗੀ, ਹਿੱਸੇ ਠੇਕੇ 'ਤੇ ਦਿੰਦੇ ਸੀ ਉਸ ਵੇਲੇ, ਪਰ ਇੰਨਾ ਕਿੰਨਾ ਕੁ ਮੁੱਲ ਹੁੰਦਾ ਸੀਗਾ। ਮਸਾਂ ਗੁਜ਼ਾਰਾ ਚੱਲਦਾ ਸੀ ਦਵਾਈ ਬੂਟੀ ਦਾ। ਜੱਸੀ ਆਉਂਦੀ ਜਾਂਦੀ ਵੀ ਮਾਂ ਨੂੰ ਦਵਾਈ ਬੂਟੀ ਵੀ ਦਵਾ ਜਾਂਦੀ ਸੀਗੀ। ਇੱਕ ਤੇਜੋ ਦਾ ਚਾਚਾ ਸੀ ਛੜਾ, ਉਹਦੀ ਜ਼ਮੀਨ ਸੀ, ਪਰ ਉਹ ਹਜੇ ਤਾਏ ਕੋਲੇ ਰਹਿੰਦਾ ਸੀ, ਤੇਜੋ ਦੇ ਤਾਏ ਵੱਲ ਰਹਿੰਦਾ ਸੀ ਛੜਾ ਚਾਚਾ। ਪਰ ਤੇਜੋ 6 ਸਾਲ ਦੀ ਜਦੋਂ ਹੋਈ, ਘਰ ਦਾ ਸਾਰਾ ਕੰਮ ਕਰਨ ਲੱਗ ਪੈਂਦੀ ਆ। ਜਿਵੇਂ ਤੇਜੋ ਦੀ ਮਾਂ ਬੋਲੀ ਜਾਂਦੀ ਹੈ ਮੰਜੇ 'ਤੇ ਬੈਠੀ, ਤੇਜੋ ਉਵੇਂ ਹੀ ਕਰੀ ਜਾਂਦੀ ਆ। ਤੇਜੋ ਦਾ ਬਚਪਨ 3 ਸਾਲ ਦੀ ਉਮਰ 'ਚ ਹੀ ਖਤਮ ਹੋ ਚੁੱਕਾ ਸੀ। ਤੇਜੋ ਮਾਂ ਨੂੰ ਵੀ ਸੰਭਾਲਦੀ। ਉਸ ਸਮੇਂ ਤੇਜੋ ਦੀ ਮਾਂ ਖੁਦ ਚੱਲ ਕੇ ਬਾਥਰੂਮ ਕਰ ਲੈਂਦੀ ਸੀ, ਤੇਜੋ ਬਾਂਹ ਫੜ ਕੇ ਲੈ ਜਾਂਦੀ ਸੀ। ਇਹਨਾਂ ਦਿਨਾਂ 'ਚ ਤੇਜੋ ਵਾਸਤੇ ਇੱਕ ਰਿਸ਼ਤਾ ਆਉਂਦਾ, ਪਰ ਤੇਜੋ ਦਾ ਚਾਚਾ ਤੇ ਤਾਇਆ ਮਨ੍ਹਾ ਕਰ ਦਿੰਦੇ ਆ ਵੀ ਕੁੜੀ ਹਜੇ ਛੋਟੀ ਹੈ। ਪਰ ਤੇਜੋ ਦੀ ਮਾਂ ਨੂੰ ਵਿਚੋਲਣ ਬੋਲਦੀ ਹੈ, ਲੜਕੇ ਵਾਲੇ ਤੇਰਾ ਇਲਾਜ ਵਧੀਆ ਕਰਾਉਣਗੇ, ਤੈਨੂੰ ਸੰਭਾਲਣਗੇ ਵੀ, ਤੇਰੀ ਕੁੜੀ ਦੀ ਜ਼ਿੰਮੇਵਾਰੀ ਵੀ ਚੱਕਣਗੇ। ਤੇਜੋ ਦੀ ਮਾਂ ਮੰਨ ਜਾਂਦੀ ਹੈ, ਕਿਸੇ ਕੋਲੇ ਨਹੀਂ ਗੱਲ ਕਰਦੀ, ਨਾ ਜੱਸੀ ਕੋਲੇ।
ਪਹਿਲਾਂ ਕਿਹੜਾ ਜਲਦੀ ਸੁਨੇਹੇ ਘੱਲੇ ਜਾਂਦੇ ਸੀ। ਜੱਸੀ ਤੇ ਦੇਬੋ ਕੋਲੇ ਕਿਹਨੇ ਜਾਣਾ ਸੀ, ਨਾ ਪਿਓ ਸੀ ਨਾ ਭਰਾ ਸੀ, ਮਾਂ ਮੰਜੇ 'ਤੇ ਬੈਠੀ ਸੀ। ਤੇਜੋ ਦੀ ਮਾਂ ਇਹੀ ਸੋਚਦੀ ਹੈ, ਚਲੋ ਮੇਰੇ ਜਿਉਂਦੇ ਜੀ ਮੇਰੀ ਕੁੜੀ ਦਾ ਵਿਆਹ ਹੋ ਜੇ, ਮੇਰੀਆਂ ਅੱਖਾਂ ਸਾਹਮਣੇ, ਮੇਰੇ ਸ਼ਰੀਕ ਕਿਹੜਾ ਸਾਡਾ ਚੰਗਾ ਸੋਚਣਗੇ। ਤੇਜੋ ਦੇ ਚਾਚੇ ਨੂੰ ਕੁਝ ਕੁ ਪਤਾ ਚੱਲਦਾ ਵੀ ਵਿਚੋਲਣ ਆਈ ਸੀ ਘਰੇ ਰਿਸ਼ਤੇ ਵਾਸਤੇ, ਇਹ ਤੇਜੋ ਨੂੰ ਧੱਕਾ ਦਊਗੀ ਕੁੜੀ ਨੂੰ, ਕਿਉਂਕਿ ਕੋਈ ਨਾ ਕੋਈ ਤਾਂ ਜ਼ਮੀਨ ਦੇ ਲਾਲਚ ਵਿੱਚ ਜ਼ਰੂਰ ਆ ਕੇ ਵਿਆਹ ਕਰਾਊਗਾ ਹੀ, ਜ਼ਮੀਨ ਦਾ ਲਾਲਚ ਜੋ ਹੋਇਆ। ਪਰ ਤੇਜੋ ਦੀ ਮਾਂ ਇੱਕ ਨਹੀਂ ਸੁਣਦੀ ਤੇ ਤੇਜੋ ਦੇ ਵਿਆਹ ਦੀ ਹਾਂ ਕਰ ਦਿੰਦੀ ਹੈ। ਤੇਜੋ ਨੇ ਕਿਹਾ ਹੁੰਦਾ, ਮੇਰਾ ਕੋਈ ਨਹੀਂ ਕੁਝ ਕਰਨ ਵਾਲਾ, ਤੁਸੀਂ ਆਪੇ ਮੁੰਡੇ ਵਾਲੇ ਕਰ ਲੈਣ ਜੋ ਆਰ ਵਿਹਾਰ ਬਣਦਾ। ਜੱਸੀ ਤੇ ਦੇਬੋ ਨੂੰ ਸੁਨੇਹਾ ਭੇਜਿਆ ਜਾਂਦਾ, ਪਰ ਦੋਨਾਂ ਨੂੰ ਉਸਦੇ ਸਹੁਰੇ ਆਉਣ ਨਹੀਂ ਦਿੰਦੇ, ਕਿਉਂਕਿ ਜੱਸੀ ਦਾ ਪਹਿਲਾਂ ਵਾਲਾ ਰਿਸ਼ਤਾ ਉਸ ਪਿੰਡ ਸੀ ਜਿੱਥੇ ਹੁਣ ਤੇਜੋ ਦਾ ਵਿਆਹ ਹੋਣ ਵਾਲਾ ਸੀ, ਜੋ ਬਾਅਦ ਵਿੱਚ ਛੱਡਾ ਛਡਾਈ ਹੋ ਗਈ ਸੀ। ਜੱਸੀ ਦਾ ਘਰ ਵਾਲਾ ਜੋ ਬੜੇ ਅੜਬ ਸੁਭਾਅ ਦਾ ਸੀ, ਇਹੀ ਬੋਲਦਾ ਸੀਗਾ, ਜੱਸੀ ਤੈਨੂੰ ਉਹ ਬਿਨਾਂ ਵਿਆਹ ਤੋਂ ਪਹਿਲਾਂ ਦੇਖ ਕੇ ਛੱਡ ਗਏ ਸੀਗੇ, ਉਹਨਾਂ ਦੇ ਮੱਥੇ 'ਤੇ ਕਿਵੇਂ ਲੱਗੇਂਗੀ ਤੂੰ? ਜੱਸੀ ਵਿਚਾਰੀ ਚੁੱਪ ਕਰ ਜਾਂਦੀ ਹੈ। ਹੁਣ ਦੇਬੋ ਤੇ ਜੱਸੀ ਦੀ ਹਾਲਤ ਨੂੰ ਕੋਈ ਨਹੀਂ ਸਮਝ ਸਕਦਾ ਸੀ। ਦੇਬੋ ਨੂੰ ਵੀ ਨਹੀਂ ਜਾਣ ਦਿੰਦੇ, ਕਿਉਂਕਿ ਜੱਸੀ ਨੇ ਰਿਸ਼ਤਾ ਕਰਾਇਆ ਸੀ ਆਪਦੀ ਰਿਸ਼ਤੇਦਾਰੀ ਦੇ ਵਿੱਚ। ਦੋਨੇ ਭੈਣਾਂ ਬਹੁਤ ਦੁਖੀ ਹੁੰਦੀਆਂ ਤੇ ਬੈਠੀਆਂ ਸੋਚਦੀਆਂ ਵੀ ਅੱਜ ਵਿਛੋੜੇ ਪੈ ਗਏ, ਆਪਣੀ ਨਿੱਕੀ ਨੂੰ ਲੈ ਜਾਣਗੇ, ਮਾਂ ਮੰਜੇ 'ਤੇ ਰੁਲਦੀ ਰਹੂਗੀ, ਆਪਾਂ ਬੈਠੀਆਂ ਕੁਝ ਨਹੀਂ ਕਰ ਸਕਦੀਆਂ, ਕਿੰਨੀਆਂ ਮਜਬੂਰ ਹਾਂ। ਬਾਕੀ ਭਾਗ ਕੱਲ੍ਹ ਨੂੰ ਅਗਲਾ ਸੁਣਾਵਾਂਗੇ। ਤੇਜੋ ਦਾ ਵਿਆਹ ਹੋ ਜਾਂਦਾ, ਦੋਨੇ ਭੈਣਾਂ ਬੈਠੀਆਂ ਰੋਂਦੀਆਂ, ਅਫਸੋਸ ਕਰਦੀਆਂ। ਖੁਸ਼ੀ ਵੀ ਹੁੰਦੀ ਆ ਵੀ ਚੱਲ ਕੁੜੀ ਦਾ ਵਿਆਹ ਹੋ ਗਿਆ, ਭੈਣ ਦਾ ਆਪਣੀ ਦਾ, ਪਰ ਚਿੱਤ 'ਚ ਤਾਂ ਹੁੰਦਾ ਗਾ ਵੀ ਵਿਛੋੜੇ ਪੈ ਗਏ। ਤੇਜੋ ਦਾ ਵਿਆਹ ਹੋ ਗਿਆ, ਤੇਜੋ ਦੀ ਮਾਈ ਨੂੰ ਦਵਾਈ ਦਵਾ ਕੇ ਲੈ ਗਏ ਸਹੁਰੇ। ਤੇਜੋ ਹਜੇ 6 ਸਾਲ ਦੀ ਸੀ, ਲੜਕਾ ਨੈਬ 8 ਸਾਲ ਦਾ ਸੀ, ਤੇਜੋ ਦਾ ਘਰ ਵਾਲਾ। ਉਹਨਾਂ ਦੋਨਾਂ ਨੂੰ ਹਜੇ ਕੁਛ ਨਹੀਂ ਵਿਆਹ ਬਾਰੇ ਪਤਾ ਸੀ। ਨੈਬ ਦੇ ਵੱਡੇ ਭਰਾ ਸੀਗੇ ਦੋ, ਵਿਆਹੇ ਹੋਏ ਸੀ, ਅੱਡ ਸੀਗੇ ਦੋਨੇ ਰਹਿੰਦੇ। ਤੇਜੋ ਦੀ ਮਾਂ ਨੂੰ ਨੈਬ ਵਰਗੇ ਆਪਦੇ ਕੋਲੇ ਲੈ ਗਏ, ਇੱਕ ਹਸਪਤਾਲ 'ਚੋਂ ਦਵਾਈ ਦਵਾਈ ਦਾਖਲ ਕੀਤੀ ਸੀਗੀ ਤੇਜੋ ਦੀ ਮਾਂ। ਤੇਜੋ ਦੀ ਸੱਸ ਬੰਤੀ ਤੇ ਸਹੁਰਾ ਹਾਕਮ ਦੋਨੋਂ ਲੈ ਕੇ ਜਾਂਦੇ ਆ ਤੇਜੋ ਦੀ ਮਾਂ ਨੂੰ ਦਵਾਈ ਵਾਸਤੇ। ਕੁਝ ਦਿਨ ਉੱਥੇ ਦਾਖਲ ਹੁੰਦੀ ਹੈਗੀ। ਹੁਣ ਤੇਜੋ ਦੀ ਮਾਂ ਬਾਥਰੂਮ ਵੀ ਖੁਦ ਨਹੀਂ ਜਾ ਸਕਦੀ ਸੀ। ਤੇਜੋ ਨੂੰ ਨਰਸਾਂ ਨੇ ਬਾਥਰੂਮ ਵਾਲੀ ਪਾਈਪ ਲਾਉਣ ਦਾ ਦੱਸ ਦਿੱਤਾ ਸੀ, ਕਿਉਂਕਿ ਬੰਤੀ ਨੇ ਕਿਹਾ ਇਹ ਕੁੜੀ ਨੂੰ ਦੱਸ ਦਿਓ, ਅਸੀਂ ਘਰ ਲੈ ਜਾਵਾਂਗੇ। ਤੇਜੋ ਨੇ ਸਿੱਖ ਲਿਆ ਪਾਈਪ ਲਾਉਣੀ ਬਾਥਰੂਮ ਵਾਲੀ ਵੀ ਕਿਵੇਂ ਲੱਗਦੀ ਆ।
ਤੇਜੋ ਦੀ ਮਾਂ ਇੱਕ ਛੋਟੇ ਜਿਹੇ ਕਮਰੇ 'ਚ ਰਹਿੰਦੀ ਸੀ। ਤੇਜੋ ਕੋਲੇ ਕੋਲੇ ਤੇਜੋ ਵੀ ਹੁੰਦੀ ਸੀਗੀ, ਨੈਬ ਵੀ ਹੁੰਦਾ ਸੀ ਨਾਲ, ਬੰਤੀ ਵੀ ਨਾਲ ਸੀਗੀ, ਦੇਖਭਾਲ ਨਾਲ ਕਰਾਉਂਦਾ ਸੀਗਾ ਨੈਬ। ਉਸੇ ਕਮਰੇ 'ਚ ਰਹਿੰਦੇ ਸੀ। ਬਾਕੀ ਅਜੇ ਬੱਚੇ ਵੀ ਸੀਗੇ, ਦੋਨੇ ਜਣੇ ਜਵਾਕਾਂ ਵਾਂਗੂ ਲੜਦੇ ਹੁੰਦੇ ਸੀ ਤੇਜੋ ਤੇ ਨੈਬ। ਘਰ ਦਾ ਕੰਮ ਵੀ ਕਰਦੇ, ਪਸ਼ੂਆਂ ਦਾ ਕੰਮ ਕਰਦੇ, ਨਾਲ ਪਸ਼ੂਆਂ ਨੂੰ ਸਾਂਭ ਸੰਭਾਲ ਕਰਨੀ ਤੇਜੋ ਨਾਲ ਕਰਾਉਂਦੀ ਸੀ। ਤੇਜੋ ਦੀ ਮਾਂ ਮੰਜੇ 'ਤੇ ਪਈ ਤੇਜੋ ਨੂੰ ਦੱਸੀ ਜਾਂਦੀ, ਪੁੱਤ ਐਂ ਕਰ ਘਰ ਦੀ ਸਫਾਈ, ਐਂ ਕਰ ਕੰਮ। ਤੇਜੋ ਸਾਰਾ ਕੰਮ ਕਰਦੀ, ਮਾਂ ਨੂੰ ਵੀ ਸੰਭਾਲਦੀ। ਮਾਂ ਨੇ ਜਦੋਂ ਬਾਥਰੂਮ ਕਰਨਾ ਹੁੰਦਾ ਤੇਜੋ ਖੁਦ ਕਰਾਉਂਦੀ। ਤੇਜੋ ਜਵਾਕ ਵਰਗੀ ਸੀ, ਕੰਮ ਵੀ ਪਰ ਭੱਜ ਭੱਜ ਕੇ ਕਰਦੀ ਸੀ। ਬੰਤੀ ਤੇ ਹਾਕਮ ਚਲਾਕ ਸੀ, ਕਿਉਂਕਿ ਨਿੱਕੀ ਉਮਰ ਹੋਣ ਕਰਕੇ ਇੱਕ ਮਾਂ ਦੇ ਕਰਕੇ ਘਰ ਦਾ ਸਾਰਾ ਕੰਮ ਕਰਦੀ ਸੀ, ਉਹ ਤੋਂ ਕਰਾਉਂਦੇ ਸੀ ਸਾਰਾ, ਸਣੇ ਪਸ਼ੂਆਂ ਦਾ ਕੰਮ ਕਰਾਉਂਦੇ। ਦੂਜੀਆਂ ਨੂੰਹਾਂ ਬੰਤੀ ਤੋਂ ਵੱਖ ਰਹਿੰਦੀਆਂ ਸੀਗੀਆਂ। ਇੱਕ ਦੋ ਸਾਲ ਬਾਅਦ ਬੰਤੀ ਨੇ ਕਿਹਾ ਤੇਜੋ ਨੂੰ, ਆਪਾਂ ਇਹਨੂੰ ਵੱਡੇ ਹਸਪਤਾਲ ਲੈ ਕੇ ਚੱਲਦੇ ਹਾਂ, ਉੱਥੇ ਪੁੱਤ ਤੇਰੀ ਮਾਂ ਜਮਾਂ ਠੀਕ ਹੋ ਜੂ। ਤੇਜੋ ਖੁਸ਼ ਹੋ ਗਈ, ਸਾਰਾ ਘਰ ਦਾ ਕੰਮ ਕਰਦੀ ਨਾ ਥੱਕਦੀ। ਤੇਜੋ ਵੀ ਹੁਣ 8 ਸਾਲ ਦੀ ਹੋ ਗਈ ਸੀ। ਪਰ ਉਸ ਵੇਲੇ ਸਮਝ ਉਹਨੂੰ ਇਹ ਸੀ ਕਿ ਮਾਂ ਨੂੰ ਸੰਭਾਲਣਾ, ਘਰ ਦਾ ਕੰਮ ਕਰਨਾ, ਕਿਉਂਕਿ ਤੇਜੋ ਦਾ ਬਚਪਨ ਤਾਂ ਵਿਚਾਰੀ ਦਾ 3 ਸਾਲ ਦਾ ਹੀ ਖਤਮ ਹੋ ਗਿਆ ਸੀ। ਤੇਜੋ ਨੂੰ ਕਿਹਾ ਤੇਜੋ ਦੇ ਸਹੁਰੇ ਹਾਕਮ ਨੇ, ਦੇਖ ਪੁੱਤ, ਆਪਾਂ ਹਸਪਤਾਲ ਦਾਖਲ ਕਰਵਾਵਾਂਗੇ, ਠੀਕ ਹੈ, ਤੇਰੀ ਮਾਂ ਨੂੰ। ਜਦੋਂ ਕੋਈ ਤੈਨੂੰ ਪੁੱਛੇ ਤੇਰੀ ਮਾਂ ਬਾਰੇ, ਇਹ ਤੇਰੀ ਕੀ ਲੱਗਦੀ ਹੈ, ਤਾਂ ਤੂੰ ਬੋਲੀਂ ਮੈਨੂੰ ਨਹੀਂ ਪਤਾ, ਮੇਰੇ ਬੇਬੇ ਬਾਪੂ ਲੈ ਕੇ ਆਏ ਆ, ਮੈਂ ਤਾਂ ਬਾਥਰੂਮ ਕਰਾਉਣਾ ਹੁੰਦਾ, ਇਹਨੂੰ ਸਾਂਭ ਸੰਭਾਲ ਕਰਨੀ ਹੁੰਦੀ ਹੈ, ਬਾਕੀ ਮੈਨੂੰ ਨਹੀਂ ਪਤਾ ਕੁਛ, ਕੁਛ ਨਹੀਂ ਮੇਰੀ ਲੱਗਦੀ। ਬੰਤੀ ਨੇ ਵੀ ਕਿਹਾ ਤੇਜੋ ਨੂੰ, ਤੂੰ ਪੁੱਤ ਉਵੇਂ ਕਰੀਂ ਜਿਵੇਂ ਤੈਨੂੰ ਅਸੀਂ ਕਿਹਾ, ਕਿਉਂਕਿ ਤੇਰੀ ਮਾਂ ਜਲਦੀ ਠੀਕ ਹੋ ਜੂ, ਹਸਪਤਾਲ ਵੱਡਾ ਉਹ। ਤੇਜੋ ਨੂੰ ਗੱਲ ਠੀਕ ਲੱਗੀ ਵੀ ਮੇਰੀ ਮਾਂ ਠੀਕ ਹੋ ਜੂ, ਜਿਵੇਂ ਬੇਬੇ ਬਾਪੂ ਬੋਲਦੇ ਆ ਮੈਂ ਉਸੇ ਤਰ੍ਹਾਂ ਬੋਲਣਾ, ਕਿਉਂਕਿ ਤੇਜੋ ਨੂੰ ਆਪਦੀ ਮਾਂ ਤੋਂ ਵੱਧ ਕੇ ਕੀ ਦੀਂਹਦਾ ਸੀ। ਤੇਜੋ ਕੋਲ ਕੋਈ ਭੈਣ ਵੀ ਨਹੀਂ ਸੀ ਆਉਂਦੀ ਮਿਲਣ, ਜੱਸੀ ਤੇ ਦੇਬੋ ਨੂੰ ਆਉਣ ਨਹੀਂ ਦਿੰਦੇ ਸੀਗੇ ਸਹੁਰੇ। ਬਾਕੀ ਮਾਂ ਨੇ ਸਾਰੀ ਜ਼ਮੀਨ ਤੇਜੋ ਦੇ ਨਾਂ 'ਤੇ ਕਰਾ ਦਿੱਤੀ ਸੀ, ਕਿਉਂਕਿ ਤੇਜੋ ਦੇ ਸਹੁਰੇ ਨੇ ਕਿਹਾ ਸੀ ਤੇਰਾ ਇਲਾਜ ਕਰਾਵਾਂਗੇ। ਤੇਜੋ ਦੀ ਮਾਂ ਨੇ ਸੋਚਿਆ ਮੇਰਾ ਇਲਾਜ ਕਰਾਉਣਗੇ, ਤੇਜੋ ਵੀ ਸਹੁਰੇ ਘਰ ਸੁਖੀ ਰਹੂਗੀ। ਬਾਕੀ ਜੱਸੀ ਤੇ ਦੇਬੋ ਨੂੰ ਤਾਂ ਸਭ ਕੁਝ ਦੇ ਦਿੱਤਾ, ਆਪਦੇ ਘਰੇ ਸੌਖੀਆਂ ਗੀਆਂ, ਪਰ ਯਾਦ ਤਾਂ ਆਉਂਦੀ ਸੀ ਨਾ ਦੋਨੇ ਕੁੜੀਆਂ ਦੀ। ਜਦੋਂ ਰੋਟੀ ਖਾਂਦੀ ਬੁਰਕੀ ਤੋੜ ਕੇ ਰੱਖਦੀ ਇੱਕ, ਇੱਕ ਜੱਸੀ ਦੀ ਬੁਰਕੀ ਆ ਪੁੱਤ, ਆਹ ਦੇਬੋ ਦੀ ਬੁਰਕੀ ਆ ਪੁੱਤ। ਪਤਾ ਨਹੀਂ ਕਦੋਂ ਆਉਣਗੀਆਂ ਮੇਰੇ ਕੋਲੇ ਮੇਰੀਆਂ ਕੁੜੀਆਂ, ਪਤਾ ਨਹੀਂ ਕਿਵੇਂ ਹੋਣਗੀਆਂ ਉਹ। ਤੇਜੋ ਦੀ ਮਾਂ ਕੋਲੇ ਰੋਣੇ ਤੋਂ ਸਿਵਾ ਕੁਝ ਨਹੀਂ ਸੀ ਹੁਣ। ਹਾਕਮ ਤੇ ਬੰਤੀ ਨੇ ਤੇਜੋ ਦੀ ਮਾਂ ਮੰਜੇ 'ਤੇ ਪਈ ਨੂੰ ਸਣੇ ਮੰਜਾ ਚੱਕ ਕੇ ਗੱਡੇ 'ਤੇ ਰੱਖ ਲਿਆ। ਤੇਜੋ ਵੀ ਨਾਲ ਬੈਠ ਗਈ। ਇੱਕ ਪਿੰਡ 'ਚ ਹੋਰ ਗਿਆ ਸੀ ਨਾਲ, ਜਿਹਨੇ ਹਸਪਤਾਲ ਦੀ ਦੱਸ ਪਾਈ ਸੀ। ਨੈਬ ਨੂੰ ਘਰੇ ਕੰਮ ਕਰਨ ਵਾਸਤੇ ਰੱਖ ਦਿੱਤਾ ਵੀ ਤੂੰ ਘਰੇ ਘਰ ਸੰਭਾਲ, ਤੇਜੋ ਤਾਂ ਨਾਲ ਜਾਊਗੀ ਨਾ, ਮਾਂ ਨੂੰ ਸੰਭਾਲਣਾ ਗਾ ਨਾਲ। ਗੱਡੇ 'ਤੇ ਤੁਰ ਪਏ। ਉਸ ਵੇਲੇ ਗੱਡਿਆਂ 'ਤੇ ਜਾਂਦੇ ਹੁੰਦੇ ਸੀਗੇ। ਤੇਜੋ ਵਰਗੇ ਗੱਡੇ 'ਤੇ ਚਲੇ ਗਏ ਦੂਰ ਆਪਦੇ ਪਿੰਡ ਤੋਂ ਵੱਡੇ ਸ਼ਹਿਰ ਵੱਲ। ਉਸ ਹਸਪਤਾਲ 'ਚ ਗਏ, ਤੇਜੋ ਨੂੰ ਬਾਹਰ ਲੈ ਕੇ ਬੈਠ ਗਏ। ਤੇਜੋ ਦੀ ਸੱਸ ਤੇ ਹਾਕਮ ਤੇ ਨਾਲ ਵਾਲਾ ਆਦਮੀ ਤੇਜੋ ਨੂੰ ਮਾਂ ਨੂੰ ਨਾਲ ਲੈ ਕੇ ਅੰਦਰ ਉੱਠ ਗਈ। ਤੇਜੋ ਦੀ ਮਾਂ ਨੂੰ ਨਾਲ ਲੈ ਕੇ ਅੰਦਰ ਉੱਠ ਗਏ। ਤੇਜੋ ਬਾਹਰ ਬੈਠੀ ਸੀ। ਕਾਫੀ ਟਾਈਮ ਬਾਅਦ ਮਗਰੋਂ ਆਏ ਅੰਦਰੋਂ। ਤੇਜੋ ਨੂੰ ਕਿਹਾ ਹਾਕਮ ਨੇ, ਪੁੱਤ ਤੈਨੂੰ ਹੁਣ ਅੰਦਰ ਡਾਕਟਰ ਸੱਦਣਗੇ, ਤੂੰ ਪੁੱਤ ਉਵੇਂ ਬੋਲੀਂ ਜਿਵੇਂ ਤੈਨੂੰ ਅਸੀਂ ਕਿਹਾ ਸੀ, ਫਿਰ ਤੇਰੀ ਮਾਂ ਦਾ ਵਧੀਆ ਇਲਾਜ ਹੋ ਜੂ। ਤੇਜੋ ਨੂੰ ਇੱਕ ਨਰਸ ਅੰਦਰ ਲੈ ਗਈ। ਸਾਹਮਣੇ ਮਾਂ ਬੈੱਡ 'ਤੇ ਪਈ ਸੀ। ਤੇਜੋ ਮਾਂ ਕੋਲੇ ਜਾ ਕੇ ਰੁਕ ਗਈ ਤੇ ਬੋਲੀ, ਮਾਂ ਤੂੰ ਹੁਣ ਜਮਾਂ ਠੀਕ ਹੋ ਜਾਏਂਗੀ। ਮਾਂ ਤੇਜੋ ਦੀ ਚੁੱਪ ਰਹੀ ਤੇ ਨਰਸ ਕਮਰੇ 'ਚ ਡਾਕਟਰ ਕੋਲੇ ਲੈ ਗਈ। ਉੱਥੇ ਨਰਸਾਂ ਹੋਰ ਸੀ ਤੇ ਇੱਕ ਡਾਕਟਰਨੀ ਸੀ। ਤੇਜੋ ਤੋਂ ਪੁੱਛਿਆ, ਇਹ ਬੇਬੇ ਕੌਣ ਹੈ? ਤਾਂ ਤੇਜੋ ਨੇ ਕਿਹਾ, ਜੀ ਮੇਰੇ ਬੇਬੇ ਬਾਪੂ ਨੂੰ ਪਤਾ, ਉਹ ਲੈ ਕੇ ਆਏ ਹੈ ਇਹਨੂੰ। ਡਾਕਟਰਨੀ, ਤੇਰੀ ਕੀ ਲੱਗਦੀ ਹੈ? ਤੇਜੋ ਕਹਿੰਦੀ, ਕੁਝ ਨਹੀਂ ਜੀ। ਡਾਕਟਰ, ਤੂੰ ਕਿਉਂ ਆਈ ਹੈ? ਤੇਜੋ ਬੋਲੀ, ਜੀ ਮੈਂ ਬੇਬੇ ਨੂੰ ਬਾਥਰੂਮ ਕਰਾਉਣਾ ਹੁੰਦਾ ਗਾ, ਮੈਂ ਪੈਪ ਨਾਲ ਕਰਵਾ ਦਿੰਦੀ ਹਾਂ। ਡਾਕਟਰ ਬੋਲੀ, ਤੈਨੂੰ ਕਿਵੇਂ ਆਉਂਦਾ ਇਹ ਇੰਨੀ ਛੋਟੀ ਨੂੰ? ਤੇਜੋ, ਮੈਂ ਸਿੱਖਿਆ ਸੀ ਪਿੰਡ ਇੱਕ ਨਰਸ ਤੋਂ। ਡਾਕਟਰਨੀ ਨੇ ਕਿਹਾ, ਤੇਰੇ ਨਾਲ ਕੌਣ ਹੈ ਜੋ ਬਾਹਰ ਖੜ੍ਹੇ ਹੈ? ਤੇਜੋ ਬੋਲੀ, ਜੀ ਮੇਰੇ ਬੇਬੇ ਬਾਪੂ ਹੈ। ਇੰਨੀਆਂ ਕੁ ਗੱਲਾਂ ਹੋਈਆਂ ਤੇ ਇੱਕ ਕਾਗਜ਼ 'ਤੇ ਡਾਕਟਰਨੀ ਨੇ ਸਾਈਨ ਕੀਤੇ ਤੇ ਤੇਜੋ ਤੋਂ ਤਾਂ ਅੰਗੂਠਾ ਲਵਾਇਆ। ਬੇਬੇ ਬਾਪੂ ਕੋਲੇ ਇੱਕ ਕਾਗਜ਼ ਸੀ ਜਿਹੜਾ ਘਰੋਂ ਲੈ ਕੇ ਗਏ ਸੀ। ਉੱਥੇ ਇੱਕ ਤੇਜੋ ਦਾ ਅੰਗੂਠਾ ਸੀ ਤੇ ਇੱਕ ਤੇਜੋ ਦੀ ਮਾਂ ਦਾ ਅੰਗੂਠਾ ਲਾਇਆ ਸੀ। ਤੇਜੋ ਨੂੰ ਨਹੀਂ ਕੁਛ ਪਤਾ ਸੀਗਾ ਕੀ ਗੱਲਬਾਤ ਆ। ਤੇਜੋ ਬਾਹਰ ਆਈ, ਜਾਣ ਲੱਗੇ ਸਾਰੇ।
ਵਾਪਸ ਤੇਜੋ ਫੇਰ ਬੋਲੀ, ਬੇਬੇ ਮਾਂ ਕੋਲੇ ਕੌਣ ਆ, ਇਕੱਲੀ ਐ ਇੱਥੇ। ਤੇਜੋ ਦੀ ਸੱਸ ਬੋਲੀ, ਇੱਥੇ ਆਪਾਂ ਪੈਸੇ ਭਰ ਦਿੱਤੇ, ਇਹ ਇਲਾਜ ਆਪੇ ਕਰਨਗੇ। ਆਪਾਂ ਫਿਰ ਘਰੋਂ ਕੱਪੜੇ ਲੀੜਾ ਲੱਤਾ ਲੈ ਕੇ ਆਵਾਂਗੇ ਨਾ, ਉਦੋਂ ਕੋਲੇ ਰਵਾਂਗੇ। ਜਦੋਂ ਠੀਕ ਹੋ ਗਈ ਆਪਾਂ ਘਰ ਲੈ ਕੇ ਜਾਵਾਂਗੇ। ਤੇਜੋ ਦੁਖੀ ਸੀ ਵੀ ਜੋ ਮਾਂ ਨੂੰ ਛੱਡ ਕੇ ਚੱਲੇ, ਪਰ ਖੁਸ਼ੀ ਵੀ ਸੀ ਵੀ ਮਾਂ ਜਮਾਂ ਠੀਕ ਹੋ ਜੂ ਹੁਣ। ਕਈ ਦਿਨ ਬੀਤ ਗਏ। ਤੇਜੋ ਮਾਂ ਨੂੰ ਰੋਜ਼ ਯਾਦ ਕਰਿਆ ਕਰੇ ਦਿਲ 'ਚ, ਮਾਂ ਮੇਰੀ ਹੁਣ ਠੀਕ ਹੋ ਗਈ ਹੋਣੀ ਆ, ਤੁਰਨ ਲੱਗ ਗਈ ਹੋਣੀ ਆ। ਇੱਕ ਦਿਨ ਅਚਾਨਕ ਇੱਕ ਔਰਤ ਗੁਆਂਢਣ ਆਈ, ਪਿੰਡ ਦੀ ਬੁੜੀ। ਤੇਜੋ ਦੀ ਸੱਸ ਘਰੇ ਨਹੀਂ ਸੀ। ਤੇਜੋ ਬੋਲਣ ਲੱਗ ਗਈ ਉਸ ਕੋਲੇ, ਤਾਈ ਮੇਰੀ ਮਾਂ ਠੀਕ ਹੋ ਕੇ ਆਊਗੀ ਹੁਣ, ਅਸੀਂ ਲੈ ਕੇ ਆਵਾਂਗੇ। ਔਰਤ ਨੇ ਕਿਹਾ ਤੇਜੋ ਨੂੰ, ਪੁੱਤ ਤੈਨੂੰ ਨਹੀਂ ਪਤਾ, ਤੇਰੀ ਮਾਂ ਨੂੰ ਇਹ ਹੁਣ ਨਹੀਂ ਲੈ ਕੇ ਆਉਂਦੇ, ਉਹ ਤਾਂ ਆਸ਼ਰਮ ਛੱਡ ਕੇ ਆਏ ਆ, ਬੇਸਹਾਰਾ ਲਿਖ ਕੇ ਉੱਥੇ ਛੱਡ ਕੇ ਆਏ ਆ ਆਸ਼ਰਮ 'ਚ। ਤੇਜੋ ਦੁਖੀ ਹੋਈ ਇਹ ਗੱਲ ਸੁਣ ਕੇ। ਜਦੋਂ ਤੇਜੋ ਦੀ ਸੱਸ ਆਈ ਤਾਂ ਤੇਜੋ ਬੋਲੀ, ਬੇਬੇ ਤੁਸੀਂ ਮੇਰੀ ਮਾਂ ਨੂੰ ਛੱਡ ਕੇ ਕਿਉਂ ਆਏ ਹੋ? ਤੇਜੋ ਦੀ ਸੱਸ ਬੋਲਦੀ ਹੈ, ਕੌਣ ਬੋਲਦਾ ਵੀ ਅਸੀਂ ਛੱਡ ਆਏ ਹਾਂ, ਉੱਥੇ ਦਾਖਲ ਹੈ। ਤੇਜੋ, ਜੇ ਦਾਖਲ ਹੈ ਤੇ ਫਿਰ ਆਪਾਂ ਕਿਉਂ ਨਹੀਂ ਜਾਂਦੇ ਦੁਬਾਰਾ ਮਾਂ ਕੋਲੇ? ਤੇਜੋ ਦੀ ਸੱਸ ਬੋਲੀ, ਜੇ ਤੂੰ ਸਾਹਮਣੇ ਜਾਂਦੀ ਐ ਤਾਂ ਤੇਰੀ ਮਾਂ ਨੇ ਘਰੇ ਆਉਣ ਦਾ ਰੌਲਾ ਪਾ ਦੇਣਾ, ਫਿਰ ਉੱਥੇ ਰਹਿਣਾ ਨਹੀਂ ਤੇ ਫਿਰ ਡਾਕਟਰਾਂ ਨੇ ਟੀਕਾ ਲਾ ਦੇਣਗੇ। ਤੇਜੋ ਬੋਲੀ, ਅੱਛਾ ਬੇਬੇ, ਫੇਰ ਨਹੀਂ ਜਾਂਦੇ ਜੇ ਡਾਕਟਰ ਟੀਕਾ ਲਾਉਣਗੇ। ਹੁਣ ਜਦੋਂ ਮਾਂ ਠੀਕ ਹੋਏਗੀ ਉਦੋਂ ਜਾਵਾਂਗੇ ਆਪਾਂ ਉਹਨੂੰ ਲੈਣ ਵਾਸਤੇ। ਇੰਨਾ ਬੋਲ ਤੇਜੋ ਘਰ ਦਾ ਕੰਮ ਕਰਨ ਲੱਗ ਗਈ ਸੀ। ਉਹਨੂੰ ਖੁਸ਼ੀ ਸੀ ਪਰ ਬੇਬੇ ਦਾ ਝੂਠ, ਉਹਨੂੰ ਇੰਨਾ ਯਕੀਨ ਸੀ ਬੇਬੇ ਝੂਠ ਨਹੀਂ ਬੋਲਦੀ, ਮੇਰੀ ਮਾਂ ਠੀਕ ਹੋ ਜੂਗੀ, ਕਿਉਂਕਿ ਇਹ ਤੇਜੋ ਖੁਦ ਟੀਕੇ ਤੋਂ ਡਰਦੀ ਸੀ। ਕਈ ਦਿਨ ਬਾਅਦ ਉਹੀ ਔਰਤ ਆ ਜਾਂਦੀ ਹੈ ਸੁਨੇਹਾ ਦੇਣ। ਤੇਜੋ ਲੁੱਕ ਕੇ ਨਾ ਪਾਸੇ ਖੜ੍ਹ ਕੇ ਗੱਲਾਂ ਸੁਣ ਲੈਂਦੀ ਹੈ ਉਹਨਾਂ ਦੀਆਂ। ਉਹ ਔਰਤ ਜੋ ਬੰਤੋ ਨੂੰ ਦੱਸਦੀ ਹੈ, ਤੇਜੋ ਦੀ ਸੱਸ ਨੂੰ ਦੱਸਦੀ ਹੈ ਵੀ ਆਪਣੀ ਪਿੰਡ ਦੀ ਪੱਤੀ 'ਚੋਂ ਇੱਕ ਮੁੰਡਾ ਉਸ ਹਸਪਤਾਲ 'ਚ ਲੱਗਿਆ ਜਿਸ ਹਸਪਤਾਲ 'ਚ ਤੇਜੋ ਦੀ ਮਾਂ ਦਾਖਲ ਹੈ। ਉਹ ਲੜਕੇ ਨਾਲ ਗੱਲ ਹੋਈ ਹੈ ਤੇਜੋ ਦੀ ਮਾਂ ਦੀ। ਉਹ ਲੜਕੇ ਨੇ ਕਿਹਾ ਵੀ ਮੈਂ ਤੇਜੋ ਦੇ ਸਹੁਰੇ ਨੂੰ ਜਾਣਦਾ ਭਾਈ, ਉਹ ਮੁੰਡਾ ਵੀ ਬੋਲਦਾ ਤੇਜੋ ਦੀ ਮਾਂ ਦੇ ਸਿਰ ਦੇ ਵਾਲ ਕੱਟ ਦਿੱਤੇ ਆ, ਆਵਾਜ਼ਾਂ ਮਾਰਦੀ ਹੈ ਤੇਜੋ ਨੂੰ ਵੀ ਇੱਕ ਵਾਰੀ ਮੇਰੀ ਧੀ ਮੇਰੇ ਕੋਲੇ ਆ ਕੇ ਮਿਲ ਜੇ। ਤੇਜੋ ਇਹ ਗੱਲਾਂ ਸੁਣ ਲੈਂਦੀ ਹੈ, ਬਹੁਤ ਰੋਂਦੀ ਹੈ, ਬੇਬੇ ਮੈਂ ਮਾਂ ਕੋਲੇ ਜਾਣਾ, ਬਾਪੂ ਮੇਰੀ ਮਾਂ ਕੋਲੇ ਜਾਣਾ ਮੈਂ, ਮੈਨੂੰ ਲੈ ਜਾਓ। ਪਰ ਤੇਜੋ ਦੀ ਸੁਣਨ ਵਾਲਾ ਕੌਣ ਸੀ? ਹਜੇ ਨਿਆਣੀ ਸੀ, ਖੁਦ ਜਾ ਨਹੀਂ ਸਕਦੀ ਸੀ। ਰੋਜ਼ ਘਰ ਦਾ ਕੰਮ ਸਾਰਾ ਕਰਦੀ ਤੇ ਮਾਂ ਨੂੰ ਯਾਦ ਕਰਕੇ ਰੋਈ ਜਾਂਦੀ। ਦਿਲ ਤੇਜੋ ਦਾ ਮੱਚ ਗਿਆ ਸੀ ਰੋਜ਼-ਰੋਜ਼ ਰੋ ਰੋ ਕੇ, ਪਰ ਤੇਜੋ ਦੀ ਮਾਂ ਦੀ ਫਿਰ ਵੀ ਕੋਈ ਖਬਰ ਨਾ ਆਈ।
ਤੇਜੋ ਨੂੰ ਆਪਦੀ ਮਾਂ ਬਾਰੇ ਫਿਰ ਕਦੇ ਪਤਾ ਨਹੀਂ ਲੱਗਿਆ। ਕਈ ਸਾਲ ਬਾਅਦ ਤੇਜੋ ਦੇ ਬੇਟੀ ਹੋ ਗਈ। ਫਿਰ ਤੇਜੋ ਵੱਖਰੀ ਰਹਿਣ ਲੱਗ ਪਈ ਸੀ, ਕਿਉਂਕਿ ਸਿਆਣੀ ਹੋ ਗਈ ਸੀ ਹੁਣ। ਉਹਨੂੰ ਸੱਸ ਸਹੁਰੇ ਤੋਂ ਨਫ਼ਰਤ ਹੋ ਗਈ ਸੀ ਵੀ ਮੇਰੀ ਮਾਂ ਨਾਲ ਧੋਖਾ ਕੀਤਾ ਇਹਨਾਂ ਨੇ, ਵੀ ਮੇਰੀ ਮਾਂ ਹਜੇ ਤੱਕ ਆਈ ਨਹੀਂ, ਧੋਖੇ ਨਾਲ ਛੱਡ ਕੇ ਆਏ ਆ। ਪਰ ਤੇਜੋ ਨੂੰ ਪਤਾ ਨਹੀਂ ਸੀ ਵੀ ਕਿੱਥੇ ਸੀ ਛੱਡ ਕੇ ਆਏ, ਕਿਹੜੀ ਜਗ੍ਹਾ ਸੀ, ਕੁਛ ਨਹੀਂ ਪਤਾ ਸੀ। ਅੱਡ ਰਹਿਣ ਲੱਗ ਪਈ ਸੀ ਦੂਰ ਜਾ ਕੇ, ਖੇਤਾਂ ਵਿੱਚ ਘਰ ਪਾ ਲਿਆ ਸੀ। ਤੇਜੋ ਤੇ ਸਹੁਰਾ ਪਰਿਵਾਰ ਜ਼ੋਰ ਪਾਉਣ ਲੱਗ ਗਿਆ ਸੀ ਵੀ ਜ਼ਮੀਨ ਆਪਦੀ ਸਾਡੇ ਨਾਂ ਕਰਾ। ਇਸ ਕਰਕੇ ਤੇਜੋ ਵੱਖ ਰਹਿਣ ਲੱਗ ਗਈ ਸੀ। ਜਦੋਂ ਤੇਜੋ ਖੁਦ ਵੱਡੀ ਹੋ ਗਈ ਤੇ ਆਪਦੇ ਪੇਕੇ ਜਾਣ ਲੱਗ ਪਈ। ਤੇਜੋ ਦਾ ਆਪਦਾ ਇੱਕ ਚਾਚਾ ਸੀ ਛੜਾ, ਜਿਹਦਾ ਕੋਈ ਹੋਰ ਨਹੀਂ ਸੀਗਾ। ਬਾਕੀ ਹੋਰ ਘਰ ਸੀਗੇ ਤਾਏ ਕੇ, ਉਹਨਾਂ ਕੋਲੇ ਜ਼ਮੀਨ ਹਿੱਸੇ ਠੇਕੇ 'ਤੇ ਹੁੰਦੀ ਸੀਗੀ ਤੇਜੋ ਕੀ ਅਤੇ ਨਾਲੇ ਉਹਦੇ ਚਾਚੇ ਦੀ। ਚਾਚਾ ਵੀ ਬਿਮਾਰ ਰਹਿਣ ਲੱਗ ਗਿਆ ਸੀ, ਪਰ ਉੱਥੇ ਹੁਣ ਜੱਸੀ ਅਤੇ ਦੇਬੋ ਆ ਕੇ ਮਿਲ ਜਾਂਦੀਆਂ ਸੀ। ਤੇਜੋ ਜਦੋਂ ਜਾਂਦੀ ਤਾਂ ਆਪਦੀ ਭੈਣ ਜੱਸੀ ਕੋਲੇ ਜਾਂਦੀ, ਫਿਰ ਦੋਨੋਂ ਮਿਲ ਕੇ ਦੇਬੋ ਨੂੰ ਮਿਲਣ ਜਾਂਦੀਆਂ। ਪਰ ਦੋਨੋਂ ਭੈਣਾਂ ਕਦੇ ਤੇਜੋ ਕੋਲੇ ਨਹੀਂ ਆਈਆਂ ਸੀ, ਜੱਸੀ ਅਤੇ ਦੇਬੋ ਕਦੇ ਨਹੀਂ ਆਈਆਂ ਸੀ। ਤੇਜੋ ਨੂੰ ਚਾਚੇ ਨੇ ਸਮਝਾ ਦਿੱਤਾ, ਪੁੱਤ ਮੇਰੀ ਜ਼ਮੀਨ ਵੀ ਸਾਰੀ ਤੇਰੀ ਹੈ, ਮੇਰਾ ਕੌਣ ਆ ਤੇਰੇ ਬਿਨਾਂ। ਤੇਜੋ ਨੂੰ ਪਤਾ ਲੱਗਾ ਵੀ ਚਾਚੇ ਤੋਂ ਹੁਣ ਰੋਟੀ ਨਹੀਂ ਬਣਦੀ, ਤਾਂ ਤੇਜੋ ਆਪਦੇ ਚਾਚੇ ਨੂੰ ਆਪਦੇ ਕੋਲੇ ਲੈ ਆਈ ਸਹੁਰੇ ਘਰ। ਤੇਜੋ ਨੂੰ ਦੁੱਖ ਸੀ ਆਪਦੀ ਮਾਂ ਦਾ ਵੀ ਜੇ ਮੈਂ ਸਿਆਣੀ ਹੁੰਦੀ ਤਾਂ ਆਪਦੀ ਆਪਦੀ ਮਾਂ ਨੂੰ ਕੋਲੇ ਰੱਖਦੀ, ਪਰ ਮੈਂ ਹੁਣ ਚਾਚੇ ਨੂੰ ਰੁਲਣ ਨਹੀਂ ਦੇਣਾ। ਤੇਜੋ ਆਪਦੇ ਘਰੇ ਲੈ ਆਉਂਦੀ ਹੈ ਅਤੇ ਸੇਵਾ ਕਰਦੀ ਹੈ, ਦਵਾਈ ਵੀ ਲਿਆ ਕੇ ਦਿੰਦੀ ਹੈ। ਤੇਜੋ ਦੇ ਦੂਜੇ ਜਵਾਕ ਵੀ ਇੱਥੇ ਘਰੇ ਆਈ ਦੇ ਹੋਏ ਸੀਗੇ। ਇਕੱਲੀ ਰਹਿੰਦੀ ਸੀ, ਬਸ ਆਪਦਾ ਘਰ ਵਾਲਾ ਸੀਗਾ ਅਤੇ ਕਦੇ ਬੰਤੀ ਕੋਲੇ ਆ ਜਾਂਦੀ ਸੀ, ਕਦੇ ਨਹੀਂ ਆਉਂਦੀ ਸੀ। ਵੈਸੇ ਤਕਰੀਬਨ ਬਣਦੀ ਨਹੀਂ ਸੀ ਆਪਦੀ ਸੱਸ ਅਤੇ ਸਹੁਰੇ ਨਾਲ, ਗੁੱਸਾ ਨਫ਼ਰਤ ਹੋ ਗਈ ਸੀ ਤੇਜੋ ਨੂੰ। ਤੇਜੋ ਦੇ ਚਾਚੇ ਨੇ ਸਾਰੀ ਜ਼ਮੀਨ ਤੇਜੋ ਦੇ ਨਾਂ 'ਤੇ ਕਰਾ ਦਿੱਤੀ ਸੀਗੀ ਜਿਉਂਦੇ ਜੀ। ਤੇਜੋ ਨੂੰ ਇੱਕ ਗੱਲ ਬੋਲ ਦਿੱਤੀ ਸੀ, ਪੁੱਤ ਮੇਰੀ ਇੱਕ ਗੱਲ ਸੁਣ, ਜਦੋਂ ਮੈਂ ਮਰ ਗਿਆ ਨਾ, ਮੈਨੂੰ ਆਪਦੇ ਸਹੁਰੇ ਪਿੰਡ ਸੰਸਕਾਰ ਨਾ ਕਰੀਂ, ਮੈਨੂੰ ਮੇਰੇ ਪਿੰਡ ਜਾ ਕੇ ਫੂਕੀਂ। ਦਿਨ ਰਾਤ ਤੇਜੋ ਚਾਚੇ ਦੀ ਸੇਵਾ ਕਰਦੀ, ਪਰ ਮਾਂ ਨੂੰ ਯਾਦ ਕਰਕੇ ਰੋਂਦੀ ਰਹਿੰਦੀ। ਤੇਜੋ ਦੇ ਜਵਾਕ ਹੋਏ ਬਹੁਤ ਦੁੱਖ ਨਾਲ, ਇਕੱਲੀ ਸੀ, ਇਕੱਲੀ ਨੇ ਸੰਭਾਲੇ ਆਪਦੇ ਜਾਪੇ ਵੀ ਖੁਦ ਸੰਭਾਲ ਕੀਤੀ। ਇੱਕ ਦਿਨ ਤੇਜੋ ਦਾ ਚਾਚਾ ਰਾਤ ਨੂੰ ਅਖੀਰਲੇ ਸਾਹ 'ਤੇ ਸੀ। ਤੇਜੋ ਨੂੰ ਫਿਰ ਬੋਲਦਾ, ਪੁੱਤ ਮੈਨੂੰ ਮੇਰੇ ਪਿੰਡ ਲੈ ਕੇ ਜਾਈਂ, ਉੱਥੇ ਮੇਰਾ ਸੰਸਕਾਰ ਕਰ ਆਈਂ। ਤੇਜੋ ਨੇ ਆਪਦੇ ਘਰ ਵਾਲੇ ਨੂੰ ਸਮਝਾ ਦਿੱਤਾ ਵੀ ਗੱਡੀ ਲੈ ਕੇ ਆ, ਮੈਂ ਚਾਚੇ ਨੂੰ ਪਿੰਡ ਲੈ ਕੇ ਜਾਣਾ।
ਜਦੋਂ ਤੇਜੋ ਦੇ ਚਾਚੇ ਦੀ ਮੌਤ ਹੋ ਜਾਂਦੀ ਹੈ ਤੇ ਆਸੇ-ਪਾਸੇ ਘਰਾਂ ਦੀਆਂ ਔਰਤਾਂ ਤੇਜੋ ਨੂੰ ਸਮਝਾਉਣ ਲੱਗ ਜਾਂਦੀਆਂ, ਪੁੱਤ ਕਮਲ ਨਾ ਮਾਰ, ਤੂੰ ਸੇਵਾ ਕੀਤੀ ਹੈ ਆਪਦੇ ਚਾਚੇ ਦੀ, ਤੂੰ ਇੱਥੇ ਸੰਸਕਾਰ ਕਰੀਂ, ਜੇ ਪਿੰਡ ਦੇ ਸਿਵਿਆਂ 'ਚ ਨਹੀਂ ਕਰਨਾ, ਖੇਤ 'ਚ ਕਰ ਦੇ। ਤੇਜੋ ਉਸੇ ਵੇਲੇ ਬੋਲਦੀ ਹੈ, ਮੈਂ ਆਪਦੇ ਚਾਚੇ ਦੇ ਬੋਲ ਪੁਗਾਉਣੇ ਐ। ਜਦੋਂ ਜਿਉਂਦੇ ਜੀ ਉਹ ਆਪਦੀ ਜ਼ਮੀਨ ਮੇਰੇ ਨਾਂ ਕਰਾ ਗਿਆ ਤੇ ਮੈਂ ਫਿਰ ਉਸਦੇ ਕਿਉਂ ਬੋਲ ਨਾ ਪੁਗਾਵਾਂ, ਮੈਂ ਕਿਉਂ ਨਾ ਮੰਨਾਂ। ਤੇਜੋ ਦਾ ਘਰ ਵਾਲਾ ਗੱਡੀ ਲੈ ਕੇ ਆ ਗਿਆ। ਤੇਜੋ ਆਪਦੇ ਚਾਚੇ ਨੂੰ ਲੈ ਕੇ ਪੇਕੇ ਪਿੰਡ। ਤੇਜੋ ਦੇ ਸਹੁਰੇ ਵੀ ਆਂਢ ਗੁਆਂਢ ਦੀਆਂ ਬੁੜੀਆਂ ਫਿਰ ਨਾਲ ਜਾਂਦੀਆਂ, ਫਿਰ ਸਾਰੀਆਂ ਜਾਣੀਆਂ ਨਾਲ ਜਾਂਦੀਆਂ ਰਹੀਆਂ। ਤੇਜੋ ਆਪਦੇ ਪੇਕੇ ਘਰੇ ਜਾ ਕੇ ਸਾਰੀਆਂ ਰਸਮਾਂ ਕਰਦੀ ਹੈ, ਉੱਥੇ ਹੀ ਬਾਕੀ ਦਿਨ ਰਹਿੰਦੀ ਹੈ। ਪਰਿਵਾਰ ਤੇ ਪਿੰਡ ਦੇ ਲੋਕ ਵਾਪਸ ਆ ਜਾਂਦੇ ਹਨ। ਹੁਣ ਤੇਜੋ ਸਾਰੀਆਂ ਰਸਮਾਂ ਕਰਦੀ ਹੈ, ਉੱਥੇ ਜੱਸੀ ਤੇ ਦੇਬੋ ਵੀ ਉੱਥੇ ਆਉਂਦੀਆਂ। ਤੇਜੋ ਵਾਪਸ ਘਰੇ ਆ ਜਾਂਦੀ ਹੈ। ਸਮਾਂ ਚੱਲਦਾ ਰਹਿੰਦਾ। ਤੇਜੋ ਆਪਦੀਆਂ ਭੈਣਾਂ ਕੋਲੇ ਆਉਂਦੀ ਜਾਂਦੀ ਹੈ। ਭੈਣਾਂ ਵੀ ਹੁਣ ਆਉਣ ਜਾਣ ਲੱਗ ਪਈਆਂ ਤੇਜੋ ਕੋਲੇ। ਸਮਾਂ ਲੰਘ ਗਿਆ, ਬੁਢੇਪਾ ਆਉਣ ਜਾਣ ਮਿਲਵਰਤਨ ਕਰਨ ਲੱਗਦੀਆਂ। ਹੁਣ ਭੈਣਾਂ ਭੈਣਾਂ ਬੈਠ ਕੇ ਦੁੱਖ ਸੁੱਖ ਫਰੋਲਦੀਆਂ। ਪਰ ਜੋ ਵਿਛੋੜਾ ਪੈ ਗਿਆ ਸੀ ਮਾਂ ਨਾਲੋਂ, ਉਹ ਤਰਸਦੀ ਮਰ ਗਈ। ਹੁਣ ਬੈਠੀਆਂ ਸੋਚਦੀਆਂ ਆਪਦੀ ਮਾਂ ਬਾਰੇ, ਪਤਾ ਨਹੀਂ ਮਾਂ ਨੂੰ ਮੌਤ ਕਿਵੇਂ ਆਈ ਹੋਵੇਗੀ, ਕਿੰਨਾ ਸਾਨੂੰ ਯਾਦ ਕਰਦੀ ਹੋਵੇਗੀ। ਅੱਜ ਵੀ ਰੋ ਪੈਂਦੀਆਂ ਜਦੋਂ ਮਾਂ ਨੂੰ ਯਾਦ ਕਰਕੇ। ਤੇਜੋ ਤਾਂ ਹਮੇਸ਼ਾ ਇਸ ਤਰ੍ਹਾਂ ਹੀ ਸੋਚਦੀ ਰਹਿੰਦੀ, ਕਾਸ਼ ਮੈਂ ਹਸਪਤਾਲ 'ਚ ਸੱਚ ਬੋਲ ਦਿੰਦੀ, ਕਾਸ਼ ਮੈਂ ਉੱਥੇ ਰਹਿਣ ਦੀ ਜਿੱਦ ਕਰ ਲੈਂਦੀ ਵੀ ਮੈਂ ਮਾਂ ਕੋਲੇ ਰਹਿਣਾ, ਆਪਦੀ ਹੱਥੀਂ ਮਾਂ ਦੀ ਸੰਭਾਲ ਕਰਦੀ। ਕਦੇ ਵਾਹਿਗੁਰੂ ਇਸ ਤਰ੍ਹਾਂ ਦੇ ਹਾਲਾਤ ਕਿਸੇ ਨਾਲ ਨਾ ਬਣਾਏ, ਮਾਂ ਪਿਓ ਕਿਸੇ ਦਾ ਇਸ ਤਰ੍ਹਾਂ ਨਾ ਰੋਲੇ ਰੱਬਾ। ਧੀ ਪੁੱਤ ਨੂੰ ਕਦੇ ਮਾਂ ਪਿਓ ਦੇ ਅੱਖਾਂ ਦੇ ਸਾਹਮਣੇ ਨਾ ਮੌਤ ਦੇਈਂ। ਰੁਲਦੇ ਮਾਪੇ ਬਹੁਤ ਐ ਤੇ ਰੁਲਦੇ ਧੀਆਂ ਪੁੱਤ ਵੀ। ਮਾਂ ਪਿਓ ਬਿਨਾਂ ਕੁਛ ਨਹੀਂ ਇੱਥੇ। ਹਰ ਪਰਿਵਾਰ ਨੂੰ ਖੁਸ਼ ਰੱਖੀਂ।